ਪੰਦਰ੍ਹਵੇਂ ਕੌਮੀ ਵੋਟਰ ਦਿਵਸ ਮੌਕੇ ਮੁਹਾਲੀ ਵਿਖੇ ਇੱਕ ਸਾਈਕਲ ਰੈਲੀ ਕੱਢੀ ਗਈ। ਐਸਡੀਐਮ ਦਮਨਦੀਪ ਕੌਰ ਨੇ ਮੁਹਾਲੀ ਦੇ ਫੇਜ਼ ਥ੍ਰੀ ਬੀ ਵਨ ਤੋਂ ਰੈਲੀ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਇਹ ਰੈਲੀ ਸ਼ਿਵਾਲਿਕ ਸਕੂਲ ਪਹੁੰਚ ਕੇ ਸਮਾਪਤ ਹੋਈ, ਜਿੱਥੇ ਵੋਟਰ ਦਿਵਸ ਸੰਬੰਧੀ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ ਗਿਆ। ਸਾਈਕਲ ਰੈਲੀ ਵਿੱਚ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਸ਼ਿਰਕਤ ਕੀਤੀ ਅਤੇ ਜਮਹੂਰੀਅਤ ਦੀ ਮਜ਼ਬੂਤੀ ਲਈ ਆਪਣਾ ਯੋਗਦਾਨ ਦੇਣ ਦੀ ਵਚਨਬੱਧਤਾ ਦੁਹਰਾਈ। ਸਾਈਕਲ ਰੈਲੀ ਵਿੱਚ ਭਾਗ ਲੈਣ ਵਾਲੇ ਬੱਚਿਆਂ ਨੇ ਗੱਲਬਾਤ ਕਰਦਿਆਂ ਖੁਸ਼ੀ ਪ੍ਰਗਟਾਈ ਅਤੇ ਵੋਟਰ ਬਣਨ ਤੇ ਮਾਣ ਜਤਾਇਆ।
ਤੇ ਆਪਾਂ ਜਾਗਰੂਕ ਕਰ ਰਹੇ ਹਾਂ ਯੂਥ ਨੂੰ ਕਿ ਵੋਟ ਪਾਓ ਤੇ ਆਪਣਾ ਸਰਕਾਰ ਆਪੇ ਚੁਣੋ ਤੇ ਬਾਅਦ 'ਚੋਂ ਤੁਸੀਂ ਕਹਿ ਨਾ ਸਕੋ ਕਿ ਸਾਡੀ ਮਰਜ਼ੀ ਦੀ ਸਰਕਾਰ ਨਹੀਂ ਆਈ। ਤੇ ਸਾਡੇ ਕੋਲ ਸਭ ਤੋਂ ਬੜੀ ਪਾਵਰ ਹੈ ਸਾਡੀ ਵੋਟ।
ਅਸੀਂ ਸਾਈਕਲ ਰੈਲੀ ਨਾਲ ਲੋਕਾਂ ਨੂੰ ਜਾਗਰੂਕ ਕਰਨ ਚੱਲੇ ਹਾਂ ਕਿ ਵੋਟ ਪਾਓ, ਵੋਟ ਸਾਡੀ ਹੈ ਜੀ ਆਪਣੀ, ਤੇ ਸਾਨੂੰ ਵੋਟ ਪੈਸਿਆਂ ਤੇ ਨਸ਼ੇ ਵਿੱਚ ਨਹੀਂ ਵੇਚਣੀ ਚਾਹੀਦੀ। ਆਪਾਂ ਨੂੰ ਖੁਦ ਵੋਟ ਪਾਉਣਾ ਚਾਹੀਦਾ ਜੀ।
ਐਸਡੀਐਮ ਦਮਨਦੀਪ ਕੌਰ ਨੇ ਸਾਰਿਆਂ ਨੂੰ ਵੋਟਰ ਦਿਵਸ ਦੀ ਵਧਾਈ ਦਿੱਤੀ ਅਤੇ ਆਪਣੇ ਜਮਹੂਰੀ ਹੱਕ ਦਾ ਬਿਨਾਂ ਕਿਸੇ ਦਬਾਅ ਤੋਂ ਇਸਤੇਮਾਲ ਕਰਨ ਦੀ ਅਪੀਲ ਕੀਤੀ।
ਆਪਣੇ ਦੇਸ਼ ਦੇ ਸਾਰੇ ਹੀ ਨਾਗਰਿਕਾਂ ਨੂੰ, ਸਾਰੇ ਹੀ ਵੋਟਰਸ ਨੂੰ ਅੱਜ ਨੈਸ਼ਨਲ ਵੋਟਰ ਡੇ ਦੇ ਸਨਮੁਖ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਆਪਣੇ ਵੋਟ ਦੀ ਤਾਕਤ ਨੂੰ ਸਮਝਦੇ ਹੋਏ ਆਪਣੀ ਵੋਟ ਦਾ ਅਧਿਕਾਰ, ਜਦੋਂ ਵੀ ਮੌਕਾ ਮਿਲਦਾ ਹੈਗਾ ਤਾਂ ਆਪਣਾ ਵੋਟ ਨਿਰਪੱਖ ਹੋ ਕੇ, ਨਿਡਰ ਹੋ ਕੇ, ਬਿਨਾਂ ਕਿਸੇ ਪੱਖਪਾਤ ਤੋਂ ਆਪਣਾ ਇਹ ਜਿਹੜਾ ਰਾਈਟ ਹੈ ਤਾਂ ਇਹਨੂੰ ਕਾਸਟ, ਵੋਟ ਨੂੰ ਕਾਸਟ ਕੀਤਾ ਜਾਵੇ।